ਇਹ ਥੋੜਾ ਦੇਰ ਲਗਾ। ਵਧਾਈਆਂ ਜੀ, ਵਧਾਈਆਂ ਜੀ। ਚਲੋ ਜੀ।
ਅ, ਬਾਬਾ ਜੀ, ਵਿਆਹ ਪੁਰਬ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ ਜੀ? ਛੋਟੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਕਮੇਟੀ। ਅੱਜ ਦਾ ਇਹ ਮੁਬਾਰਕ ਦਿਨ ਬੜਾ ਭਾਗਾਂ ਭਰਿਆ ਦਿਹਾੜਾ। ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਆਏ ਵਿਆਹ- ਉਹਨਾਂ ਦੇ ਵਿਆਹ ਪੁਰਬ ਨੂੰ ਸਮਰਪਿਤ ਅੱਜ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ ਔਰ ਸ਼ਾਮ ਤੱਕ ਬਟਾਲੇ ਦੀ ਧਰਤੀ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਵਾਸਤੇ ਜਾ ਰਹੇ ਹਾਂ ਔਰ ਗੁਰੂ ਨਾਨਕ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਰਹਿਮਤਾਂ, ਮੈਂ ਸਾਰੇ ਜਗਤ ਨੂੰ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਾਰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਬਾਬਾ ਜੀ, ਹੜ੍ਹਾਂ ਦੀ ਬਹੁਤ ਸਥਿਤੀ ਆ ਭ- ਭਿਆਨਕ ਬਣੀ ਹੋਈ ਆ, ਸੋ ਅ, ਮਹਾਰਾਜ ਅੱਗੇ, ਅ, ਪ੍ਰਮਾਤਮਾ ਅੱਗੇ, ਬ- ਬਾਬਾ ਨਾਨਕ ਜੀ ਅੱਗੇ ਕੀ ਅਰਦਾਸ ਕਰਦੇ ਹੋ ਜੀ?
ਮਹਾਰਾਜ ਸੱਚੇ ਪਾਤਸ਼ਾਹ ਦਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਤਾ। ਉਹ ਸੱਚੇ ਪਾਤਸ਼ਾਹ ਦੇ ਅਗਾੜੀ ਅਰਦਾਸਾਂ ਬੇਨਤੀਆਂ ਸਾਰਾ ਜੱਗ ਕਰ ਰਿਹਾ, ਅਸੀਂ ਵੀ ਕਰ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ ਔਰ ਬੰਦ ਪਏ ਹੜ੍ਹਾਂ ਦੇ ਮੱਝੇ ਲੋਕ ਆ, ਉਹਨਾਂ ਦੀ ਸੇਵਾ ਕਰਕੇ ਉਹਨਾਂ ਨੂੰ ਹਰ ਤਰ੍ਹਾਂ ਦਾ ਲੰਗਰ, ਹਰ ਡੀਜ਼ਲ ਤੇਲ ਮੁਹੱਈਆ ਕੀਤਾ ਜਾ ਰਿਹਾ। ਪਰ ਸਰਕਾਰਾਂ ਫੇਲ ਹੋ ਗਈਆਂ, ਸਰਕਾਰਾਂ ਉਹਨਾਂ ਦੀ ਬਾਂਹ ਨਹੀਂ ਫੜ ਰਹੀਆਂ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਇਹਨਾਂ ਦੇ ਮਕਾਨ ਢਹਿ ਗਏ, ਜ਼ਮੀਨ ਮਾਰੀ ਗਈ, ਫਸਲ ਮਾਰੀ ਗਈ, ਉਹ ਸਰਕਾਰ ਕਿਰਪਾ ਕਰਕੇ ਇਹਨਾਂ ਨੂੰ ਮੁਆਵਜ਼ਾ ਦੇਵੇ ਤਾਂ ਕਿ ਇਹਨਾਂ ਦਾ ਦੁਬਾਰਾ ਉਹ ਸੇਵਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ ਜੀ। ਮਿਹਰ-